ਇੱਥੇ ਸੁੰਡੀ ਹੈਗੀ ਹੈ ਕਿ ਨਹੀਂ ਇਸ ਨਰਮੇ ਦੇ ਵਿੱਚ ਮਹਾਰਾਸ਼ਟਰ ਦੇ, ਹਨਾ? ਆ ਜਾਓ, ਪਹਿਲਾਂ ਸੁੰਡੀ ਦਿਖਾਉਣੇ ਆ। ਲਓ ਵੀ ਮਿੱਤਰੋ, ਟਿੰਡੇ ਆਪਾਂ ਤੋੜ ਲਏ। ਲਓ ਵੀ ਮਿੱਤਰੋ, ਨਾਸ ਹੀ ਹੋਇਆ ਪਿਆ ਇੱਥੇ ਵੀ, ਉਹੀ ਹਾਲ ਆ। ਦੇਖੋ, ਕਾਣਾ ਕਰ ਰੱਖਿਆ, ਗੁਲਾਬੀ ਸੁੰਡੀ ਆ ਫਿਰਦੀ ਐ, ਸੁੰਡ ਫਿਰਦੇ ਹਜੇ ਵੀ ਨਰਮੇ ਦੇ ਵਿੱਚ। ਤੇ ਨਰਮੇ ਦਾ ਮਿੱਤਰੋ ਲੈ ਆ ਵੇਖੋ ਬਈ, ਆ ਫਿਰਦੀ ਐ ਬਈ ਨਰਮੇ ਦੇ ਵਿੱਚ ਸੁੰਡੀ, ਦੇਖ ਲਓ।
ਦਿਖਾਈ ਕਰਾ ਸੁੰਡੀ। ਆ ਲੈ ਵੀ ਨਰਮੇ ਸੁੰਡੀ ਹੈਗੀ ਆ ਇਧਰ ਵੀ। ਕੋਈ ਤੰਤ ਨਹੀਂ ਸਪਰਿਆਂ ਚ ਹਨਾ।
ਕੋਈ ਫਾਇਦਾ ਨਹੀਂ, ਇਹ ਕਹਿੰਦੇ ਰੋਈ ਜਾਂਦੇ ਆ ਇੱਧਰਲੇ ਜ਼ਿਮੀਂਦਾਰ ਵੀ। ਵੱਡੀ ਗੱਲ ਇਹ ਆ, ਤਾਂ ਆਹ ਹਾਲ ਆ ਨਰਮੇ ਦਾ। ਇਹ ਆਪਾਂ ਖੜੇ ਸੀ ਮਹਾਰਾਸ਼ਟਰ ਦੇ ਵਿੱਚ, ਜਿਹੜਾ ਇਹਦਾ ਹਾਈਟ ਹੈ ਲਗਭਗ ਇੱਥੋਂ ਕੁ ਤੱਕ ਹੈ, ਮੰਨ ਕੇ ਸਾਢੇ ਕੁ ਚਾਰ ਫੁੱਟ ਦੇ ਕਰੀਬ ਨਰਮੇ ਦੀ ਇੱਥੇ ਹਾਈਟ ਆ।
ਬਾਕੀ ਇੱਕ ਹੋਰ ਵੱਡੀ ਗੱਲ, ਚੁੱਗ ਵੀ ਲਿਆ ਆ, ਚੁਗਿਆ ਵੀ ਹੋਇਆ,
ਤੇ ਵੱਡੀ ਗੱਲ ਇਹ ਆ ਵੀ ਇਹਨੂੰ ਬਈ ਦੋ ਵਾਰ ਨਰਮਾ ਚੁੱਕ ਲਿਆ ਜ਼ਿਮੀਂਦਾਰ ਕਹਿੰਦਾ। ਚਾਰ ਚੁਫੇਰੇ ਨਰਮੇ ਦੀਆਂ ਟਾਹਣੀਆਂ ਇੰਨੀਆਂ ਇੰਨੀਆਂ ਹੀ ਫੈਲਰਦੀਆਂ, ਇਹ ਜ਼ਿਆਦੇ ਫੈਲਰਦਾ ਨਹੀਂਗਾ, ਠੀਕ ਹੈ, ਫੈਲਰਦਾ ਹੈ ਨਹੀਂ। ਤੇ ਇੱਕ ਗੱਲ ਹੋਰ ਆ, ਇੱਥੇ ਕੱਖ ਵੀ ਨਹੀਂ ਹੁੰਦੇ। ਕੱਖ ਕਿਉਂ ਨਹੀਂ ਹੁੰਦੇ? ਜਿਹੜਾ ਆਹ ਵੇਖੋ ਮਿੱਟੀ ਹੈ ਨਾ ਇੱਥੇ, ਮਿੱਟੀ ਲਓ ਡਲੇ ਆ, ਇੱਥੇ ਕੱਖ ਉਹੀ ਨਹੀਂ ਉੱਗਰਦੇ ਤੇ ਉਹੀ ਮੱਚ ਜਾਂਦੇ। ਆਹ ਹਾਲ ਆ।
ਉਹ ਵੀ ਪਥਰੀਲੀ।
ਹਾਂ, ਤੇ ਢਾਲੂ ਵਾਹਣ ਹੈ, ਪਾਣੀ ਉਧਰੋਂ ਰੁੜਿਆ ਹੀ ਆਉਂਦਾ, ਇਸ ਲੋਟੇ ਦੇ ਕਿਆਰੇ ਆ। ਤੇ ਆਹ ਦੇਖੋ ਮਿੱਤਰੋ, ਨਰਮੇ ਦਾ ਫੁੱਟ ਪੰਚਾ ਚਾਰ ਹੈ ਹਨਾ, ਕੋਈ ਪੰਜੂ ਵੀ ਹੈ, ਇਹ ਤਾਂ ਆਪਣਾ ਸੇਮ ਹੀ ਸਿਸਟਮ। ਨਰਮੇ ਦੀ ਖੇਤੀ ਮਹਾਰਾਸ਼ਟਰ ਦੇ ਵਿੱਚ ਮਹੀਨਾ ਅੱਜ ਕਿਹੜਾ? ਤੀਜਾ ਮਹੀਨਾ, ਤੀਜਾ ਮਹੀਨਾ ਜਿੱਥੇ ਆਪਾਂ ਕਣਕਾਂ ਵੱਢਾਂਗੇ, ਇੱਥੇ ਨਰਮਾ ਚੁੱਕੀ ਜਾਂਦੇ ਆ।
ਹਾਂ, ਤੀਜਾ।
ਵੱਡੀ ਗੱਲ ਕਮਾਲ ਦੀ ਇਹ ਆ।